ਸਤਿ ਸ੍ਰੀ ਅਕਾਲ ਜੀ ਮੇਰੀ YouTube family. Sat Sri ਅਕਾਲ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਸਾਰੀ ਫੈਮਿਲੀ। ਤੇ ਅਸੀਂ ਸਭ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਵੀ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਤੁਹਾਨੂੰ ਵੀ ਪਰਮਾਤਮਾ ਤੰਦਰੁਸਤੀ ਦੇਵੇ, ਲੰਬੀਆਂ ਉਮਰਾਂ ਕਰੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਤੇ ਅੱਜ ਆਪਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਤੇ ਅੱਜ ਦਾ ਬਲੌਗ ਆਪਾਂ, ਸ਼ਾਮ ਹੋ ਗਈ, ਸ਼ਾਮ ਦੇ ਵੱਜ ਗਏ 5 ਤਕਰੀਬਨ, 5, 4:45 ਹੋ ਗਏ। ਤੇ ਕਿਉਂ ਟਾਈਮ ਨਹੀਂ ਲੱਗਦਾ ਕਰਕੇ ਸਵੇਰਿਓਂ ਤਾਂ ਭੱਜ ਨੱਠ ਕਰਕੇ ਖੰਨੇ ਨੂੰ ਜਾਣਾ ਪੈਂਦਾ ਆ, ਇਸ ਕਰਕੇ ਵੀ ਆਇਆਂ ਨੂੰ ਵੀ ਇੱਕ ਵੇਲਾ ਹੋ ਜਾਂਦਾ ਆ। 2:30 ਵਜੇ ਮੁੜ ਕੇ ਆਏ ਆ। 2:30 ਵਜੇ ਤੋਂ ਫਿਰ ਤੁਹਾਨੂੰ ਪਤਾ ਚਾਹ ਪਾਣੀ ਪੀ ਕੇ ਟਾਈਮ ਲੱਗ, ਥੋੜ੍ਹਾ ਜਿਹਾ ਆਰਾਮ ਕਰਨ ਲੱਗ ਗਈ, ਢੂਹੀ ਦੁਖਦੀ ਸੀ। ਤੇ ਹੁਣ ਆਪਾਂ ਬਲੌਗ ਪਾਉਂਦੇ ਆ, ਸ਼ੁਰੂ ਕਰਦੇ ਆ। ਤੇ ਅੱਜ ਆਪਾਂ ਕੱਲ੍ਹ ਬਣਾਇਆ ਸੀਗਾ ਸਾਗ, ਤੇ ਕਿਉਂ ਇੱਕੋ ਚੀਜ਼ ਖਾਂਦੇ ਨਹੀਂ ਹੈਗੇ ਵਾਰ-ਵਾਰ। ਹੁਣ ਸਾਗ ਬਣਾ ਕੇ ਕੱਲ੍ਹ ਦੋ ਡੰਗ ਖਾ ਲਿਆ, ਤੇ ਅੱਜ ਸਵੇਰਿਓਂ ਆਲੂ ਮਟਰਾਂ ਦੀ ਸਬਜ਼ੀ ਮੈਂ ਬਣਾ ਗਈ ਸੀਗੀ ਜਾਂਦੀ ਹੋਈ। ਆਲੂ ਮਟਰਾਂ ਦੀ ਸਬਜ਼ੀ ਬਣਾ ਕੇ ਤੇ ਉਹ ਦੋ ਡੰਗ ਖਾ ਲੈਂਦੇ ਹਾਂ। ਹੁਣ ਤੜਕਾ ਤੇ ਸਾਗ ਪਿਆ ਆ ਆਪਣੇ, ਤੜਕਾ ਭੁੰਨ ਕੇ ਰੱਖ ਲੈਂਦੇ ਹਾਂ। ਰਾਤ ਨੂੰ ਆਪਾਂ ਖਾਵਾਂਗੇ ਸਬਜ਼ੀ ਆਲੂ ਮਟਰਾਂ ਦੀ। ਤੇ ਕਿਉਂ ਸਵੇਰੇ ਟਾਈਮ ਸਾਂਝੀ ਨੇ ਜਾਣਾ ਹੁੰਦਾ ਸਾਝਰੇ ਮੋਟਰ ਤੇ, ਇਸ ਕਰਕੇ ਸਵੇਰੇ ਤਾਂ ਬਹੁਤ ਔਖਾ ਹੁੰਦਾ ਹੈ ਬਣਾਉਣਾ, ਨਹੀਂ ਤਿਆਰ ਹੁੰਦੀ ਦਾਲ ਸਬਜ਼ੀ, ਰੋਟੀ ਉਹ ਮਸਾਂ ਬਣਦੀ ਆ ਉਹਨੂੰ। ਤੇ ਆਪਾਂ ਸਾਗ ਨੂੰ ਤੜਕਾ ਲਾ ਕੇ ਰੱਖ ਲੈਂਦੇ ਹਾਂ, ਸਵੇਰ ਨੂੰ ਸਾਗ ਵਿੱਚ ਪਾ ਲਾਂਗੇ ਤੜਕਾ। ਇੱਕ ਮੇਰੀ ਭੈਣ ਪੁੱਛਦੀ ਸੀਗੀ ਬਲੌਗ 'ਚ ਵੀ ਵੀਰ ਜੀ ਦਾ ਕੀ ਹਾਲ ਆ, ਵੀ ਠੀਕ ਨੇ? ਹਾਂਜੀ, ਉਹ ਥੈਰੇਪੀਆਂ ਕਰਾਉਣ ਲੱਗ ਗਏ ਆ ਆਪਾਂ, ਤੇ ਉਹਨਾਂ ਨਾਲ ਪੈਂਦਾ ਆ ਜੀ ਫਰਕ। ਥੋੜ੍ਹਾ ਜਿਹਾ ਵਾਕਰ ਦੇ ਨਾਲ ਤੁਰਨ ਲੱਗ ਗਏ ਨੇ, ਸਕੰਜਾ ਜਿਹਾ ਹੁੰਦਾ ਜਿਹੜਾ ਫੜ ਕੇ ਦੋਨੇ ਹੱਥਾਂ ਦੇ ਨਾਲ, ਤੇ ਉਹਦੇ ਨਾਲ ਥੋੜ੍ਹੇ ਲੱਤਾਂ ਚੱਲ ਗਈਆਂ ਤੇ ਉਹਦੇ ਨਾਲ ਤੁਰਨ ਲੱਗ ਗਏ ਨੇ। ਬਾਹਾਂ ਥੋੜ੍ਹੀਆਂ ਘੱਟ ਚੱਲੀਆਂ ਨੇ, ਕਿ ਇੱਕ ਸਾਈਡ ਦਾ ਖੱਬੇ ਪਾਸੇ ਤੇ ਜ਼ਿਆਦਾ ਅਟੈਕ ਕੀਤਾ ਨੀ ਜਿਹੜੀ ਚੀਜ਼ ਨੇ, ਉਹ ਥੋੜ੍ਹਾ ਜਿਹਾ ਹੱਥ ਘੱਟ ਕੰਮ ਕਰਦਾ ਆ। ਹੱਥ ਕਹਿੰਦੇ ਨੇ ਵੀ ਸੁੰਨ ਨੇ ਮੇਰੇ ਹਜੇ, ਤੇ ਲੱਤਾਂ ਚੱਲ ਪਈਆਂ ਨੇ, ਹੌਲੀ ਹੌਲੀ ਚਲੇ ਜਾਂਦੇ ਨੇ ਵਾਸ਼ਰੂਮ ਵਗੈਰਾ ਬਾਹਰ ਅੰਦਰ, ਵਿਹੜੇ 'ਚ ਵੀ ਗੇੜੇ ਥੋੜ੍ਹੇ ਕੱਢ ਲੈਂਦੇ ਨੇਗੇ। ਐਂ ਥੈਰੇਪੀਆਂ ਨਾਲ ਫਰਕ ਤਾਂ ਹੌਲੀ ਹੌਲੀ ਓ ਪੈਣਾ ਆ, ਇੰਨੀ ਜਲਦੀ ਤਾਂ ਹੁਣ ਕਹਿੰਦੇ ਐਡੀ ਵੱਡੀ ਬਿਮਾਰੀ ਨਹੀਂ ਆਰਾਮ ਆਉਂਦਾ ਹੈਗਾ ਛੇਤੀ ਛੇਤੀ। ਤੇ ਦਵਾਈ ਵੀ ਚੱਲੂਗੀ ਤੇ ਥੋੜ੍ਹੇ ਥੈਰੇਪੀਆਂ ਵੀ ਅਸਰ ਕਰਨਗੀਆਂ।
2 ਮਹੀਨੇ ਤਾਂ ਲੱਗ ਹੀ ਜਾਣਗੇ, ਕਿਉਂ ਥੈਰੇਪੀ 2-3 ਮਹੀਨੇ ਥੈਰੇਪੀਆਂ ਨੂੰ ਲੱਗ ਜਾਂਦੇ ਨੇਗੇ। ਹਜੇ ਤਾਂ 2 ਤਰੀਕ ਦੀ ਗੱਲ ਆ, 2 ਤਰੀਕ ਨੂੰ ਹੋਏ ਨੇ ਇਹ ਬਿਮਾਰ ਤੇ ਹਫ਼ਤਾ ਤਾਂ ਉੱਥੇ ਹਸਪਤਾਲ 'ਚ ਹੀ ਰਹੇ ਨੇ। ਤੇ ਇੱਕ ਵਲੌਗ ਪਾਇਆ ਸੀਗਾ ਅਸੀਂ ਜੀ ਵੀ ਪਿੰਡ ਦੇ ਲੋਕਾਂ ਦੀ ਮਾੜੀ ਸੋਚ। ਇੱਕ ਮੇਰੀ ਭੈਣ ਨੇ, ਉਹ ਸਹਿਜ ਵਲੌਗ ਆ, ਉਹਨਾਂ ਨੇ ਕਮੈਂਟ ਕਰਿਆ ਸੀਗਾ ਵੀ ਇੰਨੇ ਮਾੜੇ ਨੇ ਤੁਹਾਡੇ ਪਿੰਡ ਦੇ ਲੋਕ। ਦੇਖੋ ਜੀ, ਸਾਰੇ ਬੰਦੇ ਪਿੰਡ ਦੇ ਮਾੜੇ ਨਹੀਂ ਹੁੰਦੇ ਹੈਗੇ। ਤੇ ਜੇ ਆਪਾਂ ਕਹੀਏ ਕੁਛ ਕੁ ਲੋਕ ਹੁੰਦੇ ਨੇ, ਜਿਵੇਂ ਕਹਿੰਦੇ ਹੁੰਦੇ ਨੇ ਦਾਲ ਦੇ ਵਿੱਚ ਕੁੜਕੜੂ ਹੋ ਜਾਂਦੇ ਨੇ, ਦਾਲ ਵੱਧ ਹੁੰਦੀ ਆ, ਕੁੜਕੜੂ ਥੋੜ੍ਹੇ ਜਿਹੇ ਹੀ ਹੁੰਦੇ ਨੇ ਤੇ ਉਹ ਸਾਰੀ ਦਾਲ ਦਾ ਹੀ ਮਜ਼ਾ ਖਰਾਬ ਕਰ ਦਿੰਦੇ ਨੇ। ਉਹਨੂੰ ਆਪਾਂ ਜਿੰਨਾ ਮਰਜ਼ੀ ਰਿੰਨ ਲਈਏ, ਉਹ ਨਹੀਂ ਰਿੱਝਦੇ ਹੁੰਦੇ। ਉਹ ਜਾੜ ਥੱਲੇ ਜਦੋਂ ਆਉਂਦੇ ਨੇ ਤੇ ਫਿਰ ਉਹ ਦਾਲ ਦਾ ਹੀ ਮਜ਼ਾ ਕਿਰਕਰਾ ਹੋ ਜਾਂਦਾ ਆ। ਇੱਦਾਂ ਆ, ਪਿੰਡ ਸਾਡਾ ਬਹੁਤ ਜ਼ਿਆਦਾ ਸਾਊ ਆ, ਵੀ ਪਿੰਡ ਇੰਨਾ ਚੰਗਾ ਆ, ਪਿੰਡ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ ਸਾਰੇ ਨੂੰ। ਵੀ ਜਿੰਨਾ ਵਿਚਾਰੇ ਜਿਹੜਾ ਕੋਈ ਨਹੀਂ ਵੀ ਬੋਲਦਾ ਨਾ ਹੈਗਾ, ਉਹ ਵੀ ਦੁੱਖ ਦੇ ਟਾਈਮ ਇੱਕ ਦੂਏ ਦੀ ਮਦਦ ਕਰਦਾ ਆ ਜਾਂ ਝੱਟ ਜਾ ਕੇ ਖੜ੍ਹਾ ਹੋ ਜਾਂਦਾ ਅਗਲੇ ਦੇ ਨਾਲ। ਕੋਈ ਸਾਡੇ ਪਿੰਡ 'ਚ ਵਿਰੋਧ ਨਹੀਂ ਹੈਗਾ, ਵੀ ਬਹੁਤ ਜ਼ਿਆਦਾ ਸਾਊ ਨੇ। ਕੁਛ ਕੁ ਹੈਗੇ ਨੇ ਲੋਕ ਜਿਨ੍ਹਾਂ ਨੇ ਕਹਿੰਦੇ ਹੁੰਦੇ ਨੇ ਸਾਰੇ ਪਿੰਡ ਦਾ ਹੀ ਠੇਕਾ ਲਿਆ ਹੋਇਆ, ਸਾਡੇ ਨਾਲ ਨਹੀਂ ਮਾੜੀ, ਸਾਰਿਆਂ ਨਾਲ ਹੀ ਕਰਦੇ ਨੇ ਉਹ। ਵੀ ਜਿਹਨੇ ਮਾੜਾ ਕਰਨਾ ਉਹਨੇ ਮਾੜਾ ਕਰਨਾ ਹੀ ਆ, ਕਿਸੇ ਦੀ ਚੁਗਲੀ ਕਰ ਲਈ, ਕਿਸੇ ਦੇ ਕੁਛ ਕਰ ਲਿਆ। ਤੇ ਉਹ ਪਰਮਾਤਮਾ ਨੇ ਨਾ ਉਹਨਾਂ ਨੂੰ ਬੁੱਧੀ ਹੋਈ ਪਤਾ ਨਹੀਂ ਇੱਦਾਂ ਦੀ ਦਿੱਤੀ ਹੋਈ ਆ ਵੀ ਉਹਨਾਂ ਦੀ ਡਿਊਟੀ ਲਾਈ ਹੋਈ ਆ। ਹਰ ਇੱਕ ਬੰਦੇ ਦੀ ਮਾਲਕ ਡਿਊਟੀ ਲਾਉਂਦਾ ਆ ਵੀ ਜਿਹੜਾ ਕਿਸੇ ਨੂੰ ਚੰਗਾ ਕਰਨ ਤੇ ਕਿਸੇ ਨੂੰ ਕਹਿੰਦੇ ਹੁੰਦੇ ਆ ਮਾੜੇ ਪਾਸੇ ਲਾ ਦੇਣਾ ਆ, ਉਹ ਲੋਕਾਂ ਦੀ ਮੈਲ ਹੀ ਧੋਂਦੇ ਫਿਰਦੇ ਨੇਗੇ। ਤੇ ਆਪਾਂ ਧੋਬੀ ਲਾਉਂਦੇ ਆ, ਪੈਸੇ ਦੇ ਕੇ ਧਵਾਉਂਦੇ ਆ, ਉਹ ਫ੍ਰੀ 'ਚ ਹੀ ਲੋਕਾਂ ਦੀ ਮੈਲ ਧੋ ਕੇ ਆਪਦੇ ਕਹਿੰਦੇ ਹੁੰਦੇ ਆ ਪਾਪਾਂ ਦੀ ਪੰਡ ਸਿਰ ਤੇ ਬੰਨ੍ਹੀ ਜਾਂਦੇ ਨੇ, ਜੋ ਧਰੀ ਜਾਂਦੇ ਨੇ। ਮਿਲਦਾ ਇਹਦੇ ਵਿੱਚ ਕੁਛ ਨਹੀਂ ਹੈਗਾ। ਤੇ ਵਾਧੂ ਕਹਿੰਦੇ ਆ ਦੰਦਾਂ ਦੀ ਭੇੜ ਆ। ਤੇ ਇੱਕ ਤੁਹਾਨੂੰ ਮੈਂ ਦੱਸਦੀ ਹਾਂ, ਬੰਦਾ ਇੱਕ ਇਹੋ ਜਿਹਾ ਵੀ ਹੈਗਾ ਆ ਜਿਹੜਾ ਸਾਡੇ ਸਾਂਝੀ ਹੋਏ ਪਿੰਡ ਦਾ ਰਲ ਕੇ ਗਿਆ ਹੋਇਆ ਆ, ਵੀ ਬਹੁਤਾ ਦੂਰੋਂ ਨਹੀਂ ਕਹਿ ਸਕਦੇ, ਪਿੰਡ ਦਾ ਹੀ ਸਾਂਝੀ ਆ, ਵੀ ਪਿੰਡ ਦਾ ਹੀ ਬੰਦਾ ਸਾਡੇ ਸਾਂਝੀ ਰਲਿਆ ਹੋਇਆ ਸੀਗਾ। ਉਹ ਰਲਿਆ ਵੀ ਸਾਡੇ ਬਹੁਤ, ਕਹਿੰਦੇ ਹੁੰਦੇ ਆ 7-8 ਸਾਲ ਹੋ ਗਏ, ਕਈ ਸਾਲ ਲਾ ਗਿਆ। ਉਹ ਹੋਰ ਕਿਸੇ ਦੇ ਕੰਮ ਤੇ ਜਾਂਦਾ ਵੀ ਨਹੀਂ ਸੀਗਾ, ਰਹਿੰਦਾ ਵੀ ਸਾਡੇ ਹੀ ਸੀ। ਤੇ ਜਿੰਨਾ ਕਹਿ ਦੇਵਾਂ ਅਸੀਂ ਓਨਾ ਉਹਦਾ ਕੀਤਾ ਵੀ ਆਪਦੇ ਬੱਚਿਆਂ ਵਾਂਗੂ ਸਮਝਦੇ ਸੀ ਉਹਨੂੰ ਅਸੀਂ। ਵੀ ਹਰ ਇੱਕ ਚੀਜ਼ ਪੈਸੇ ਧੇਲੀ ਨੂੰ ਜਾਂ ਕੋਈ ਕਹਿਣਾ ਵੀ ਦੇ ਦਿਓ, ਅਸੀਂ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਹੈ ਨਾ, ਗਰੀਬ ਬੰਦਾ ਆ, ਵੀ ਕੋਈ ਗੱਲ ਨਹੀਂ, ਮਦਦ ਕਰੋ ਇਹਦੀ। ਮੇਰਾ ਬੇਟਾ ਤਾਂ ਇੰਨਾ ਵੀ ਦਿਲ ਰਹਿਮ ਆ, ਉਹ ਕਹਿੰਦਾ ਮੰਮਾ ਨਹੀਂ, ਜਵਾਬ ਨਹੀਂ ਦੇਣਾ ਕਿਸੇ ਨੂੰ ਵੀ, ਬਹੁਤ ਜ਼ਿਆਦਾ ਰਹਿਮ ਕਰਦਾ ਆ।
ਤੇ ਉਹੀ ਬੰਦਾ ਸਾਡੀਆਂ ਜੜ੍ਹਾਂ ਵੱਢਣ 'ਤੇ ਲੱਗਿਆ ਹੋਇਆ ਸੀਗਾ। ਉਹਨੇ ਮਤਲਬ ਇੰਨਾ ਵੀ ਗਿਰ ਗਿਆ ਬੰਦਾ ਖਾ ਕੇ ਵੀ ਕੋਈ ਗੁਣ ਨਹੀਂ ਪਾਉਂਦਾ ਹੈਗਾ। ਕਹਿੰਦੇ ਹੁੰਦੇ ਆ ਵੀ ਜਿੰਨਾ ਕੀਤਾ ਉਹਦਾ, ਓਨਾ ਹੀ ਸਾਡਾ ਉਹਨੇ ਬੁਰਾ ਕੀਤਾ ਆ। ਸਾਨੂੰ ਨਹੀਂ ਸੀ ਪਤਾ ਹੈਗਾ ਵੀ ਇਹ ਸਾਂਝੀ ਸਾਡਾ ਕਿਉਂ ਨਹੀਂ ਰਹਿੰਦਾ ਹੈਗਾ, ਵੀ ਉਹਨੇ ਹੀ ਬਾਹਰ ਕੁਛ ਨਾ ਕੁਛ ਕਹਿ ਦੇਣਾ, ਘਰ 'ਚ ਵੀ ਸਾਨੂੰ ਕੁਛ ਕਹਿ ਦੇਣਾ, ਬੇਟੇ ਨੂੰ ਕੁਛ ਕਹਿ ਦੇਣਾ, ਉਹਦੇ ਡੈਡੀ ਨੂੰ ਕੁਛ ਕਹਿ ਦੇਣਾ, ਵੀ ਇੱਕ ਨੇ ਇੱਕ ਦੂਏ ਦੇ ਵਿੱਚ ਹੀ ਭੇੜ ਪਵਾਈ ਜਾਣੇ। ਜਦ ਹੁਣ ਅਖੀਰ 'ਤੇ ਆ ਕੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਗਿਰਗਟ ਵਾਂਗੂ ਆਏਂ ਰੰਗ ਬਦਲਦਾ ਆ, ਤੇ ਅਸੀਂ ਕੁਛ ਨਹੀਂ ਉਹਨੂੰ ਕਿਹਾ ਹੈਗਾ ਵੀ ਚੰਗਾ ਮਾੜਾ, ਬਸ ਹਟਾ ਤਾ ਵੀ ਮੁੜ ਕੇ ਅਗਲੇ ਬੰਦੇ ਨਾਲ ਕਲਾਮ ਨਹੀਂ ਕਰਨੀ, ਵੀ ਚਾਹੇ ਅਸੀਂ ਮਰ ਜਾਈਏ, ਚਾਹੇ ਸਾਡੇ 'ਤੇ ਦੁੱਖ ਤਕਲੀਫ ਹੋਵੇ। ਹੁਣ ਆ ਕੇ ਕਿਹਾ ਵੀ, ਕਹਿੰਦਾ ਜੇ ਕੋਈ ਚੀਜ਼ ਵੀ ਮਤਲਬ ਕੰਮ ਦੀ ਲੋੜ ਹੋਵੇ ਤਾਂ ਮੈਨੂੰ ਦੱਸਿਓ। ਨਹੀਂ, ਪਰਮਾਤਮਾ ਇਹੋ ਜਿਹੇ ਬੰਦਿਆਂ ਤੋਂ ਪਰੇ ਹੀ ਰੱਖੇ। ਕਹਿੰਦੇ ਹੁੰਦੇ ਆ, ਚੰਗੀ ਗੱਲ ਆ, ਸੱਚੇ ਪਾਤਸ਼ਾਹ ਕੋਈ ਰਾਹ ਦਿਖਾਉਂਦਾ ਹੁੰਦਾ ਆ ਵੀ ਮਾੜੇ ਬੰਦੇ ਤੋਂ ਪਰੇ ਕਰਨ ਦੇ, ਹੈ ਨਾ, ਵੀ ਆਪ ਹੀ ਸਾਈਡ 'ਤੇ ਹੋ ਜਾਂਦੇ ਹੁੰਦੇ ਨੇਗੇ। ਵੀ ਇਹੋ ਜਿਹੇ ਬੰਦੇ ਦੀ ਪਰਮਾਤਮਾ ਨਾ ਹੀ ਲੋੜ ਪਾਵੇ। ਪਿੰਡ ਬਹੁਤ ਚੰਗਾ, ਜਿਵੇਂ ਕਹਿੰਦੇ ਹੁੰਦੇ ਉੱਦਣ ਸੱਟ ਵੱਜੀ ਸੀ, ਡਿੱਗੇ ਸੀਗੇ, ਤੇ ਸਾਡਾ ਤਾਂ ਆਸ ਗੁਆਂਢ ਹੀ ਬਹੁਤ ਵਿਚਾਰਾ ਸਾਊ ਆ, ਤੇ ਉਹ ਕਹਿਣ ਦੀ ਦੇਰ ਸੀਗੀ ਤੇ ਆਖੇ ਬੱਚੀ ਭੱਜ ਕੇ ਗਈ ਆ, ਦਰਵਾਜ਼ਾ ਖੜਕਾਇਆ ਉਹਨਾਂ ਦਾ, ਤੇ ਉਹ ਭੱਜੇ ਆਏ ਨੇ ਵਿਚਾਰੇ, ਸਾਰਾ ਟੱਬਰ ਬਿਨਾਂ ਜੁੱਤੀ ਪਾਈ ਚੱਕ ਕੇ ਲੈ ਕੇ ਗਏ ਨੇ ਹੋਸਪਿਟਲ, ਤੇ ਮਗਰ ਵੀ ਭੱਜੇ ਨੇ ਵਿਚਾਰੇ, ਪੈਸੇ ਤੱਕ ਵੀ ਲੈ ਕੇ ਗਏ ਨੇ। ਕਹਿੰਦੇ ਵੀ ਤੀਵੀਆਂ ਆਏ ਨੇ ਘਰੇ ਵੀ ਨਹੀਂ, ਕਈ ਵਾਰੀ ਕਿਸੇ ਟਾਈਮ ਆਪਾਂ ਸਾਰੇ ਘਰਾਂ ਦੇ ਵਿੱਚ ਕਬੀਲਦਾਰੀਆਂ, ਤੁਹਾਨੂੰ ਪਤਾ ਨਹੀਂ ਪੈਸਾ ਹੁੰਦਾ ਘਰ ਦੇ ਵਿੱਚ, ਵੀ ਪੈਸੇ ਧੇਲੇ ਦੀ ਲੋੜ ਆ ਤਾਂ ਪੈਸੇ ਵੀ ਲੈ ਕੇ ਗਏ ਨੇ ਵੀ ਲਓ ਪੈਸੇ ਚੱਕੋ ਜਿੰਨੇ ਮਰਜ਼ੀ, ਵੀ ਤੁਸੀਂ ਨਾ ਇਲਾਜ ਕਰਾਓ। ਕੋਈ ਨਾ, ਵਾਹਿਗੁਰੂ ਉਹਨਾਂ ਨੂੰ ਮੈਂ ਕਹਿੰਦੀ ਹਾਂ ਵੀ ਬਹੁਤ ਦੁੱਗਣਾ ਤਿੱਗਣਾ ਦੇਵੇ, ਜਿਹਨੇ ਵੀ ਕਿਸੇ ਦੀ ਕੋਈ ਵੀ ਮਦਦ ਕਰਦਾ ਆ। ਅਸੀਂ ਇੱਦਾਂ ਦੇ ਬੰਦੇ ਹੈ ਨਹੀਂ ਗੇ ਵੀ ਜਿਹੜੇ ਗੁਣ ਭੁਲਾ ਦਾਂਗੇ ਕਿਸੇ ਦਾ, ਹੈ ਨਾ, ਦੁੱਖ ਦੇ ਵਿੱਚ ਅਗਲਾ ਆਇਆ, ਉਹਦਾ ਗੁਣ ਨਹੀਂ ਜਾਣਨਾ। ਸਾਰੀ ਜ਼ਿੰਦਗੀ ਉਹੀ ਅਸੀਂ ਅਹਿਸਾਨ ਮੰਨਦੇ ਹਾਂ ਅਗਲੇ ਦਾ, ਵੀ ਉਸ ਟਾਈਮ ਔਖੇ ਟਾਈਮ ਜਿਹਨੇ ਕੰਮ ਸਾਡੇ ਆਇਆ, ਗੱਡੀ ਲੈ ਕੇ ਗਏ, ਉਹ ਆਪਦੀ ਗੱਡੀ ਤਾਂ ਸਾਡੀ ਉਹ ਘਰੇ ਖੜ੍ਹੀ ਸੀਗੀ, ਗੱਡੀ ਉਹ ਆਪਦੀ ਲੈ ਕੇ ਗਏ ਵਿਚਾਰੇ, ਤੇ ਪੈਸੇ ਲੈ ਕੇ ਮਗਰ ਭੱਜੇ ਨੇ। ਕੋਈ ਨਹੀਂ ਕਰਦਾ ਹੈਗਾ, ਨਹੀਂ ਕਹਿੰਦੇ ਉਸ ਟਾਈਮ ਤਾਂ ਅਗਲਾ ਰਿਸ਼ਤੇਦਾਰ ਥੋੜ੍ਹੀ ਭੱਜ ਕੇ ਆਉਂਦਾ, ਆਸ ਗੁਆਂਢ ਹੀ ਕੰਮ ਆਉਂਦਾ ਹੁੰਦਾ, ਪਿੰਡ ਦਾ ਹੀ ਕੰਮ ਆਉਂਦਾ। ਰਿਸ਼ਤੇਦਾਰ ਨੂੰ ਤਾਂ ਆਪਾਂ ਫੋਨ ਕਰਾਂਗੇ, ਉਹ ਫੇਰ ਵੀ ਕਹੂਗਾ ਮੈਂ ਕੱਲ੍ਹ ਨੂੰ ਆਊਂਗਾ, ਤੇ ਪਿੰਡ ਦੇ ਨੇ ਜਦ ਹੀ ਹਾਜ਼ਰ ਹੋ ਜਾਣਾ ਆ।
ਇਹ ਗੱਲ ਆ ਵੀ ਪਿੰਡ ਸਾਰਾ ਚੰਗਾ ਆ, ਕੁਛ ਕੁ ਲੋਕ ਨੇਗੇ ਥੋੜ੍ਹੇ ਜਿਹੇ ਗਿਣਵੇਂ ਹੀ ਹੁੰਦੇ ਨੇ ਇਹੋ ਜਿਹੇ ਜਿਹੜੇ ਮਾੜੀ ਸੋਚਦੇ ਹੁੰਦੇ ਨੇ ਕਿਸੇ ਦੀ। ਉਹ ਕਿਸੇ ਦਾ ਭਲਾ ਵੀ ਨਹੀਂ ਸੋਚ ਸਕਦੇ, ਸਾਡਾ ਤਾਂ ਇੱਕ ਪਾਸੇ ਰਹਿ ਗਿਆ, ਉਹ ਸਾਰਿਆਂ ਦਾ ਹੀ ਬੁਰਾ ਤੱਕਦੇ ਹੁੰਦੇ ਨੇਗੇ। ਇਹੋ ਜਿਹਿਆਂ ਨੂੰ ਵਾਹਿਗੁਰੂ ਸਮਰੱਥ ਬਖਸ਼ੇ ਤਾਂ ਆਉਂਦੀ ਆ, ਇਹ ਮੱਤ ਬੁੱਧੀ ਦੇਵੇ ਤਾਂ ਆਉਂਦੀ ਹੈ। ਵੈਸੇ ਤਾਂ ਇਹੋ ਜਿਹਿਆਂ ਦੀ ਡਿਊਟੀ ਇਹ ਕੰਮ 'ਤੇ ਲੱਗੀ ਹੁੰਦੀ ਆ, ਆਪੇ ਪਾਪਾਂ ਦੇ ਭਾਗੀ ਬਣੀ ਜਾਂਦੇ ਨੇ। ਚਲੋ ਭਲਾ ਕਰੇ ਵਾਹਿਗੁਰੂ ਉਹਨਾਂ ਦਾ, ਕਿਸੇ ਦਾ ਦੁੱਖ ਨਾ ਦਿਖਾਵੇ। ਲਓ ਜੀ, ਅੱਜ ਦਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਲੈ ਕੇ ਆਵਾਂਗੇ ਆਪਾਂ ਕੱਲ੍ਹ ਨੂੰ ਨਵਾਂ ਵਲੌਗ, ਤੇ ਤਦ ਤੱਕ ਲਈ ਸਾਨੂੰ ਆਗਿਆ ਦਿਓ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ, ਉਹ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਸਾਰਿਆਂ ਨੂੰ ਪਹਿਲਾਂ ਆਵੇ। ਤੇ ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਕਮੈਂਟ ਕਰਦੀਆਂ ਨੇ ਤੇ ਬਲੌਗ ਦੇਖਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਰਾਜੀ ਖੁਸ਼ੀ ਰਹੋ, ਤੰਦਰੁਸਤੀਆਂ ਦੇਵੇ ਪ੍ਰਮਾਤਮਾ।